ਅਰਬੀ ਦੀ ਚਟਪਟੀ ਤੇ ਮਸਾਲੇਦਾਰ ਸਬਜ਼ੀ ਅੱਜ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਨਾ ਹੀ ਤਾਂ ਸਬਜ਼ੀ ਕੱਚੀ ਰਹਿੰਦੀ ਹੈ ਤੇ ਨਾ ਬਿਲਕੁਲ ਘੁਲਦੀ ਹੈ। ਬਹੁਤ ਹੀ ਚਟਪਟੀ ਤੇ ਮਜ਼ੇਦਾਰ ਬਣਦੀ ਹੈ ਜੀ। ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾਇਓ। ਘਰ ਦੇ ਸਿੰਪਲ ਮਸਾਲਿਆਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਅਰਬੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਇੱਥੇ ਮੈਂ ਅੱਧਾ ਕਿਲੋ ਅਰਬੀ ਲਈ ਆ। ਅਰਬੀ ਦੇ ਉੱਪਰ ਕਾਫੀ ਮਿੱਟੀ ਲੱਗੀ ਹੋਈ ਸੀ, ਚੰਗੀ ਤਰ੍ਹਾਂ ਧੋ ਕੇ ਇਹਨੂੰ ਸਾਫ਼ ਕਰ ਲਿਆ ਤੇ ਫਿਰ ਆਪਾਂ ਇਹਨੂੰ ਛਿੱਲ ਲੈਣਾ। ਛਿੱਲਣ ਤੋਂ ਬਾਅਦ ਜਿਹਦੇ ਉੱਪਰ ਕੋਈ ਦਾਗੀ ਹਿੱਸਾ ਜਾਂ ਖਰਾਬ ਆ, ਉਹ ਵੀ ਆਪਾਂ ਉਤਾਰ ਦੇਣਾ ਹੈ ਤੇ ਫਿਰ ਆਪਾਂ ਇਹਨੂੰ ਕੱਟ ਲੈਣਾ ਹੈ। ਸਾਰੀ ਅਰਬੀ ਨਾ ਮੈਂ ਛਿੱਲ ਲਈ ਹੈ ਤੇ ਹੁਣ ਇਹਨੂੰ ਕੱਟਣਾ ਹੈ ਤੇ ਮੈਂ ਇਹਦੇ ਨਾਲ ਗੋਲ ਪੀਸ ਕਰ ਰਹੀ ਹਾਂ। ਤੁਸੀਂ ਇਹਨੂੰ ਜਿਸ ਹਿਸਾਬ ਦੇ ਨਾਲ ਗੋਲ ਜਾਂ ਲੰਮਾ ਕੱਟਣਾ ਚਾਹੁੰਦੇ ਹੋ, ਕੱਟ ਕੇ ਤਿਆਰ ਕਰ ਸਕਦੇ ਹੋ। ਸਾਰੀ ਅਰਬੀ ਆ ਮੈਂ ਕੱਟ ਕੇ ਤਿਆਰ ਕਰ ਲਈ ਹੈ ਜੀ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਇਹਦੇ ਉੱਪਰ ਇੱਕ ਤਾਂ ਧਾਗੇ ਜਿਹੇ ਲੱਗ ਜਾਂਦੇ ਆ ਜੀ ਜਦੋਂ ਇਹਨੂੰ ਛਿੱਲਦੇ ਆ। ਨਾਲ ਹੀ ਇਹਦੇ ਵਿੱਚ ਜਿਹੜਾ ਸਟਾਰਚ ਹੁੰਦਾ ਹੈ ਚਿੱਟਾ ਜਿਹਾ ਗੂੰਦ ਦੀ ਤਰ੍ਹਾਂ, ਉਹਨੂੰ ਧੋ ਕੇ 2 ਤੋਂ 3 ਵਾਰੀ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਫਿਰ ਨਾ ਇਹਨੂੰ ਮੈਂ ਟੋਕਰੀ ਦੇ ਵਿੱਚ ਪਾ ਕੇ ਰੱਖ ਦਿੱਤਾ ਸੀ ਧੋ ਕੇ। ਜਦੋਂ ਵਾਧੂ ਪਾਣੀ ਨਿਕਲ ਗਿਆ ਤੇ ਫਿਰ ਇਹਨੂੰ ਕਿਚਨ ਵਾਲੇ ਟਾਵਲ ਦੇ ਉੱਪਰ ਪਾ ਕੇ ਚੰਗੀ ਤਰ੍ਹਾਂ ਸੁਕਾ ਲੈਣਾ। ਜਿਸ ਤਰ੍ਹਾਂ ਪੂੰਝਣ ਤੋਂ ਬਾਅਦ ਫਿਰ ਮੈਂ 15-20 ਮਿੰਟ ਲਈ ਇਹਨੂੰ ਨਾ ਪੱਖੇ ਦੇ ਨੀਚੇ ਰੱਖ ਦਿੱਤਾ ਸੀ, ਜਿਹੜੀ ਅਰਬੀ ਹੈ ਚੰਗੀ ਤਰ੍ਹਾਂ ਸੁੱਕ ਗਈ। ਫਿਰ ਦੂਸਰੀ ਸਾਈਡ ਕੜਾਈ ਰੱਖੀ ਹੈ ਜੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ 2 ਚਮਚ ਲੈ ਰਹੀ ਹਾਂ ਸਰੋਂ ਦਾ ਤੇਲ। ਜਿਵੇਂ ਹੀ ਤੇਲ ਗਰਮ ਹੋ ਗਿਆ ਨਾ, ਤੇ ਉਹਦੇ ਵਿੱਚ ਆਪਾਂ 2 ਤੋਂ 3 ਚੁਟਕੀਆਂ, ਯਾਨੀ ਕਿ 2 ਤੋਂ 3 ਪਿੰਚ ਪਾਵਾਂਗੇ ਅਜਵਾਇਣ। ਇਹਦੇ ਨਾਲ ਨਾ ਬੜਾ ਹੀ ਵਧੀਆ ਟੇਸਟ, ਵਧੀਆ ਫਲੇਵਰ ਆਉਂਦਾ ਹੈ। ਤੇ ਫਿਰ ਆਪਾਂ ਪਾ ਦੇਣੀ ਹੈ ਜੀ ਅਰਬੀ। ਅਰਬੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਤੇ 2-3 ਮਿੰਟ ਨਾ ਇਸੇ ਤਰ੍ਹਾਂ ਤੇਲ ਦੇ ਨਾਲ ਨਾ ਭੁੰਨ ਲੈਣਾ ਹੈ, ਤੇਲ ਦੇ ਵਿੱਚ ਮਿਕਸ ਕਰਦੇ ਹੋਏ। ਨਾਲ ਹੀ ਤਾਂ ਜਿਹੜਾ ਤੇਲ ਆ ਚੰਗੀ ਤਰ੍ਹਾਂ ਅਰਬੀ ਦੇ ਉੱਪਰ ਲੱਗ ਜਾਵੇਗਾ ਤੇ ਨਾਲ ਹੀ ਹਿਲਾਉਂਦੇ ਹੋਏ ਨਾ ਇਸ ਤਰ੍ਹਾਂ ਇਹਦੇ ਵਿੱਚ ਬਿਲਕੁਲ ਵੀ ਸਟਾਰਚ ਨਹੀਂ ਰਹਿੰਦਾ ਜਦੋਂ ਧੋ ਕੇ ਆਪਾਂ ਇਹਨੂੰ ਸੁਕਾ ਲੈਂਦੇ ਹਾਂ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। 2-3 ਮਿੰਟ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਤਲਣਾ ਹੈ ਜੀ, ਯਾਨੀ ਕਿ ਇਸ ਤਰ੍ਹਾਂ ਫਰਾਈ ਕਰਨਾ ਹੈ। ਫਿਰ ਆਪਾਂ ਨਾ ਇਹਨੂੰ ਉੱਪਰੋਂ ਢੱਕ ਕੇ ਘੱਟ ਸੇਕ ਤੇ ਪਕਾਉਣਾ ਹੈ ਤੇ ਵਿੱਚ ਵਿੱਚ ਦੀ ਨਾ ਹਿਲਾਉਂਦੇ ਰਹਿਣਾ ਹੈ। ਤੇ ਉਨੀ ਦੇਰ ਦੂਸਰੀ ਸਾਈਡ ਆਪਾਂ ਤੜਕਾ ਲਗਾ ਲੈਂਦੇ ਹਾਂ। ਤੜਕਾ ਲਗਾਉਣ ਲਈ ਕੜਾਹੀ ਦੇ ਵਿੱਚ 2 ਤੋਂ 3 ਚਮਚ ਮੈਂ ਲੈ ਰਹੀ ਹਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਜਿਵੇਂ ਹੀ ਗਰਮ ਹੋ ਗਿਆ, ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਜੀਰਾ, 2 ਚੁਟਕੀਆਂ ਯਾਨੀ ਕਿ 2 ਪਿੰਚ ਹਿੰਗ। ਹਿੰਗ ਹਾਜ਼ਮੇ ਦੇ ਲਈ ਬਹੁਤ ਹੀ ਵਧੀਆ ਜੀ, ਹਿੰਗ ਦੀ ਵਰਤੋਂ ਜ਼ਰੂਰ ਕਰਿਆ ਕਰੋ। ਨਾਲ ਹੀ ਫਿਰ ਇੱਥੇ 3 ਟਮਾਟਰ ਲਏ ਆ ਵੱਡੇ ਸਾਈਜ਼ ਦੇ, ਉਹਨਾਂ ਨੂੰ ਮੈਂ ਨਾ ਚੌਪਰ ਦੇ ਵਿੱਚ ਚੌਪ ਕਰ ਲਿਆ ਹੈ, ਯਾਨੀ ਕਿ ਆਪਾਂ ਜਾਂ ਤਾਂ ਉਹਨੂੰ ਬਿਲਕੁਲ ਬਰੀਕ ਕੱਟ ਲੈਣਾ ਹੈ ਜਾਂ ਇਸ ਤਰ੍ਹਾਂ ਬਿਲਕੁਲ ਫਾਈਨ ਆਪਾਂ ਉਹਨਾਂ ਨੂੰ ਚੌਪ ਕਰ ਲੈਣਾ ਹੈ। ਪਿਆਜ਼ ਪਾ ਕੇ ਲਗਾਤਾਰ ਮਿਕਸ ਕਰਾਂਗੇ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ।
ਜਿਵੇਂ ਹੀ ਆਪਣੇ ਪਿਆਜ਼ਾਂ ਦਾ ਰੰਗ ਬਦਲ ਗਿਆ, ਫਿਰ ਇਹਦੇ ਵਿੱਚ ਅਦਰਕ ਲਸਣ ਬਿਲਕੁਲ ਬਰੀਕ ਫਾਈਨ ਕੱਟ ਕੇ ਮੈਂ ਪਾਇਆ ਹੈ ਜੀ, ਇਹਨੂੰ ਵੀ ਫਾਈਨ ਚੌਪ ਕਰ ਲਿਆ ਹੈ। ਅਦਰਕ ਲਸਣ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਆਪਾਂ ਤੜਕੇ ਨੂੰ ਗੋਲਡਨ ਬਰਾਊਨ ਕਰਨਾ ਹੈ ਕਿ ਪੂਰਾ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਪਕਾ ਲੈਣਾ ਹੈ। ਇੱਥੇ ਨਾ ਥੋੜ੍ਹੀ ਜਿਹੀ ਗੈਸ ਦੀ ਫਲੇਮ ਹਾਈ ਹੋ ਗਈ ਸੀ ਮੇਰੇ ਤੋਂ ਤੇ ਮੈਂ ਘੱਟ ਕਰਨਾ ਭੁੱਲ ਗਈ ਸੀ, ਤੇ ਦੇਖੋ ਥੋੜ੍ਹਾ ਜ਼ਿਆਦਾ ਹੀ ਬਰਾਊਨ ਹੋ ਗਿਆ ਤੜਕਾ। ਤੜਕੇ ਨੂੰ ਧਿਆਨ ਦੇ ਨਾਲ ਤੁਸੀਂ ਪਕਾਉਣਾ ਹੈ। ਤੜਕੇ ਨੂੰ ਮੈਂ ਚੰਗੀ ਤਰ੍ਹਾਂ ਇੱਥੇ ਭੁੰਨ ਲਿਆ ਹੈ ਜੀ ਤੇ ਫਿਰ ਇਹਦੇ ਵਿੱਚ ਪਾਵਾਂਗੇ 2 ਟਮਾਟਰ, ਤੇ ਟਮਾਟਰ ਮੈਂ ਬਿਲਕੁਲ ਚੌਪਰ ਦੇ ਵਿੱਚ ਚੌਪ ਕਰ ਲਏ ਸੀ 2 ਟਮਾਟਰ, ਤੇ ਨਾਲ ਹੀ ਹਰੀ ਮਿਰਚ ਲਈ ਇੱਥੇ ਸਵਾਦ ਅਨੁਸਾਰ। ਫਿਰ ਇੱਥੇ ਮੈਂ ਲੈ ਰਹੀ ਹਾਂ ਜੀ ਕਸ਼ਮੀਰੀ ਲਾਲ ਮਿਰਚ ਯਾਨੀ ਕਿ ਦੇਗੀ ਮਿਰਚ, ਨਾਲ ਹੀ ਸਵਾਦ ਅਨੁਸਾਰ ਨਮਕ, ਹਲਦੀ ਪਾਊਡਰ ਤੇ ਕਸੂਰੀ ਮੇਥੀ, ਨਾਲ ਹੀ ਅੱਧਾ ਚਮਚ ਲੈ ਰਹੀ ਹਾਂ ਧਨੀਆ ਪਾਊਡਰ। ਤੇ ਫਿਰ ਨਾਲ ਹੀ ਵਿੱਚ ਨਾ ਪਾਣੀ ਪਾ ਦੇਵਾਂਗੇ ਕਿ ਜਿਹੜੇ ਆਪਣੇ ਮਸਾਲੇ ਆ ਨੀਚੇ ਨਾ ਲੱਗਣ, ਜਲਣ ਨਾ। ਤੇ ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਮਸਾਲੇ ਸਾਰੇ ਸਵਾਦ ਅਨੁਸਾਰ ਤੇ ਲੋੜ ਅਨੁਸਾਰ ਵਰਤਣੇ ਆ ਤੇ ਘਰ ਦੇ ਨਾਰਮਲ ਬੇਸਿਕ ਮਸਾਲਿਆਂ ਦੇ ਨਾਲ ਨਾਲ ਹੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਪਕਾਵਾਂਗੇ ਜੀ ਤੇ ਫਿਰ ਇਹਨੂੰ ਆਪਾਂ ਢੱਕ ਕੇ ਨਾ ਤੜਕੇ ਨੂੰ ਪਕਾਉਣਾ ਹੈ ਬਿਲਕੁਲ ਘੱਟ ਸੇਕ ਤੇ, ਕਿ ਇਹਦੇ ਨਾਲੋਂ ਜਿਹੜਾ ਤੇਲ ਆ ਆਪਣਾ ਅਲੱਗ ਹੋ ਜਾਵੇ। ਤੇ ਦੂਸਰੀ ਸਾਈਡ ਆਪਾਂ ਅਰਬੀ ਚੈੱਕ ਕਰ ਲੈਂਦੇ ਹਾਂ ਤੇ ਅਰਬੀ ਵੀ ਨਾ ਇੱਥੇ ਆਪਣੀ ਜਿਹੜੀ ਪੱਕਦੀ ਨੂੰ 15 ਤੋਂ 20 ਮਿੰਟ ਹੋ ਗਏ ਆ। ਮੈਂ ਬਿਲਕੁਲ ਘੱਟ ਸੇਕ ਤੇ ਰੱਖਿਆ ਸੀ ਤੇ ਆਪਾਂ ਇਹਨੂੰ ਇਹ ਚੈੱਕ ਕਰਕੇ ਦੇਖ ਲੈਣਾ ਹੈ ਤੁਸੀਂ, ਕਿਉਂਕਿ ਕਾਫੀ ਗਰਮ ਸੀ। ਪਹਿਲਾਂ ਮੈਂ ਚਾਕੂ ਦੇ ਨਾਲ ਇਹਨੂੰ ਚੈੱਕ ਕਰਕੇ ਦੇਖਿਆ ਸੀ ਤੇ ਹੱਥ ਦੇ ਨਾਲ ਵੀ ਨਾ ਇਸ ਤਰ੍ਹਾਂ ਤੋੜ ਕੇ ਦੇਖ ਸਕਦੇ ਹੋ, ਅਰਬੀ ਬਿਲਕੁਲ ਆਪਣੀ ਨਰਮ ਹੋ ਚੁੱਕੀ ਹੈ। ਅਰਬੀ ਆਪਣੀ ਨਰਮ ਹੋ ਚੁੱਕੀ ਹੈ ਜੀ, ਯਾਨੀ ਕਿ ਇਹ 90-95% ਹੈ ਜਿਹੜੀ ਕੁੱਕ ਹੋ ਚੁੱਕੀ ਹੈ ਤੇ ਬਾਕੀ 10% ਆਪਾਂ ਇਹਨੂੰ ਤੜਕੇ ਦੇ ਨਾਲ ਪਕਾਵਾਂਗੇ। ਤੇ ਤੜਕਾ ਵੀ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ ਜੀ। ਦੇਖੋ ਤੇਲ ਉੱਪਰ ਦਿਖਣ ਲੱਗ ਗਿਆ ਹੈ ਤੇ ਘੱਟ ਸੇਕ ਤੇ ਪਕਾਵਾਂਗੇ ਨਾ ਤੜਕਾ ਬਹੁਤ ਹੀ ਵਧੀਆ ਬਣਦਾ ਹੈ ਤੇ ਨਾਲ ਹੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਤੜਕੇ ਨੂੰ ਹਮੇਸ਼ਾ ਮੱਠੇ ਮੱਠੇ ਸੇਕ ਤੇ ਭੁੰਨਣਾ ਹੈ। ਤੇ ਨਾਲ ਹੀ ਇੱਥੇ ਮੈਂ 3 ਹਰੀਆਂ ਮਿਰਚਾਂ ਪਾ ਦਿੱਤੀਆਂ ਜੀ। ਇਸ ਤਰ੍ਹਾਂ ਸਬਜ਼ੀ ਦੇ ਵਿੱਚ ਦੇਖਣ ਨੂੰ ਬਹੁਤ ਹੀ ਵਧੀਆ ਲੱਗਦੀਆਂ ਹੈ। ਇਹ ਸਿਰਫ ਮੈਂ ਵੀਡੀਓ ਬਣਾ ਰਹੀ ਹਾਂ ਇਸ ਕਰਕੇ ਪਾਈਆਂ। ਹਰੀਆਂ ਮਿਰਚਾਂ ਪਾ ਕੇ ਚੰਗੀ ਤਰ੍ਹਾਂ ਤੜਕੇ ਨੂੰ ਮਿਕਸ ਕਰ ਲੈਣਾ ਜੀ ਤੇ ਫਿਰ ਪਾ ਦੇਣੀ ਆਪਣੀ ਫਰਾਈ ਕੀਤੀ ਹੋਈ ਅਰਬੀ। ਅਰਬੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਦੇਣਾ ਹੈ ਜੀ ਕਿ ਚੰਗੀ ਤਰ੍ਹਾਂ ਮਸਾਲੇ ਤੇ ਜਿਹੜੀ ਅਰਬੀ ਹੈ ਨਾ ਆਪਣੀ ਰਲ ਜਾਵੇ।
ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਢੱਕ ਕੇ ਜੀ 3 ਤੋਂ 4 ਮਿੰਟ ਪਕਾਵਾਂਗੇ, ਬਿਲਕੁਲ ਘੱਟ ਸੇਕ ਤੇ, ਮੱਠੇ ਮੱਠੇ ਸੇਕ ਤੇ। ਤੇ 4-5 ਮਿੰਟ ਬਾਅਦ ਪਕਾਉਣ ਤੋਂ ਬਾਅਦ ਫਿਰ ਆਪਾਂ ਇਹਦਾ ਢੱਕਣ ਚੱਕ ਕੇ ਦੇਖਾਂਗੇ ਤੇ ਦੇਖੋ ਸਬਜ਼ੀ ਆਪਣੀ ਜਿਹੜਾ ਥੋੜ੍ਹਾ ਕੁ ਨਾ ਕੱਚਾਪਨ ਰਹਿ ਗਿਆ ਸੀ ਨਾ, ਉਹ ਵੀ ਇਸ ਤਰ੍ਹਾਂ ਪੂਰੀ ਆਪਣੀ ਕੁੱਕ ਹੋ ਜਾਂਦੀ ਹੈ, ਚੰਗੀ ਤਰ੍ਹਾਂ ਬਣ ਜਾਂਦੀ ਹੈ। ਤੁਸੀਂ ਇਸੇ ਤਰ੍ਹਾਂ ਰਸੇਦਾਰ ਸਬਜ਼ੀ ਵੀ ਬਣਾ ਸਕਦੇ ਹੋ, ਸੁੱਕੀ ਸਬਜ਼ੀ ਵੀ ਬਣਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੀ ਹੈ। ਥੋੜ੍ਹੀ ਰਸੇਦਾਰ ਸਬਜ਼ੀ ਬਣਾਉਣੀ ਹੈ ਤਾਂ ਥੋੜ੍ਹੀ ਜਿਹੀ ਨਾ ਤੁਸੀਂ ਤੜਕੇ ਦੇ ਵਿੱਚ ਪਾਣੀ ਪਾ ਕੇ ਵੀ ਗਰੇਵੀ ਬਣਾ ਕੇ ਤਿਆਰ ਕਰ ਲੈਣੀ ਹੈ। ਤੇ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ, ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।